ਅਗਰ ਉਹ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਨਗੇ ਤਾਂ ਕੱਲ੍ਹ ਨੂੰ ਪਬਲਿਕ ਲੋਕਾਂ ਦੀਆਂ ਧੀਆਂ ਭੈਣਾਂ ਦੇ ਜਾਂਦਿਆਂ ਦੇ ਕੱਪੜੇ ਖਿੱਚੂਗੀ। ਸਾਨੂੰ ਸੰਵਿਧਾਨ ਨੇ ਰਾਈਟ ਦਿੱਤਾ ਹੈ, ਅਸੀਂ ਪਰਦਾ ਕਰੀਏ, ਅਸੀਂ ਨਾ ਕਰੀਏ, ਇਹ ਸਾਡਾ ਫੰਡਾਮੈਂਟਲ ਰਾਈਟ ਹੈ। ਸਾਡੇ ਤੋਂ ਛੀਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹਨਾਂ ਦੇ ਗ੍ਰਿਹ ਰਾਜ ਵਰਗੇ ਮੰਤਰੀ ਉਹ ਕਹਿ ਰਹੇ ਨੇ ਕਿ ਇੱਕ ਕੱਪੜਾ ਹੀ ਸੀ, ਫਿਰ ਕੀ ਹੋ ਗਿਆ, ਇਹ ਹੱਥ ਕਿਤੇ ਹੋਰ ਵੀ ਲੱਗ ਸਕਦਾ ਸੀ। ਤਾਂ ਮੈਂ ਸਮਝਦੀ ਹਾਂ ਕਿ ਇਹਨਾਂ ਨੂੰ, ਸਾਡੀਆਂ ਲੜਕੀਆਂ ਨੂੰ ਸੈਲਫ ਡਿਫੈਂਸ ਲਈ ਅੱਗੇ ਆਉਣਾ ਚਾਹੀਦਾ ਪੜ੍ਹਨ ਦੇ ਨਾਲ ਨਾਲ। ਮੁੱਖ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਚਾਹੇ ਉਹ ਕਿਸੇ ਦੇਸ਼ ਦਾ ਰਾਜਾ ਕਿਉਂ ਨਾ ਹੋਵੇ, ਅਗਰ ਹੱਥ ਪਾਉਣ ਦੀ ਕੋਸ਼ਿਸ਼ ਕਰੇ ਤਾਂ ਉਹਦਾ ਹੱਥ ਉੱਥੇ ਹੀ ਕੱਟ ਦੇਣਾ ਚਾਹੀਦਾ।
ਨਿਤੀਸ਼ ਕੁਮਾਰ ਮੁਰਦਾਬਾਦ! ਨਿਤੀਸ਼ ਕੁਮਾਰ ਮੁਰਦਾਬਾਦ!
इंसान को, वरना ताक के लिए कुछ कम न थे कर रो दिया। ਕਿਉਂ ਧਰਤੀ ਤੇ ਪੈਦਾ ਕੀਤਾ ਇਨਸਾਨ ਨੂੰ? ਤਾਂ ਕਿ ਅਸੀਂ ਇੱਕ ਦੂਸਰੇ ਦਾ ਦਰਦ ਸਮਝੀਏ, ਉਹਦੇ ਨਾਲ ਹਮਦਰਦੀ ਕਰੀਏ, ਉਹਦੇ ਦਰਦ ਵਿੱਚ ਜਾ ਕੇ, ਉਹਦੇ ਦੁੱਖ ਦੇ ਵਿੱਚ ਜਾ ਕੇ ਖੜੀਏ ਔਰ ਉਹਨੂੰ ਦਿਲਾਸਾ ਦਈਏ, ਉਹਦਾ ਗਮ ਘੱਟ ਕਰਨ ਦੀ ਕੋਸ਼ਿਸ਼ ਕਰੀਏ। ਉਹਦੇ ਨਾਲ ਜ਼ੁਲਮ ਹੋ ਰਿਹਾ, ਜ਼ਿਆਦਤੀ ਹੋ ਰਹੀ ਹੈ, ਤਾਂ ਅਸੀਂ ਉਹਦੀ ਮਦਦ ਪਰ ਪਹੁੰਚੀਏ। ਇਹੀ ਇੱਕ ਇਨਸਾਨੀਅਤ ਦਾ ਸੱਚਾ ਧਰਮ ਹੈ। ਇਹੀ ਅਸੀਂ ਕਰ ਰਹੇ ਹਾਂ। ਇਹ ਜਿਹੜੀਆਂ ਸਾਡੀਆਂ ਸਾਰੀਆਂ ਭੈਣਾਂ ਆਪਣੀਆਂ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇੱਥੇ ਆਈਆਂ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਇੱਥੇ ਆਈਆਂ ਨੇ ਔਰ ਦਰਦ ਦਿਲ ਦੇ ਵਾਸਤੇ ਆਈਆਂ ਨੇ। ਇਸ ਦੇ ਨਾਲ ਹੀ ਮੈਂ ਜੀਆਈਓ ਤੋਂ ਆਈ ਹੋਈ ਸਾਡੀ ਭੈਣ ਜੋਇਆ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਉਣ ਤੇ ਆਪਣੇ ਵਿਚਾਰ
ਦਿੰਦੀ। ਇਹ ਗੱਲ ਸਿਰਫ ਇਸਲਾਮ ਦੀ ਨਹੀਂ, ਅਗਰ ਕਿਸੇ ਵੀ ਧਰਮ ਦੇ ਉੱਪਰ ਆਂਚ ਆਉਂਦੀ ਹੈ ਜਾਂ ਕਿਸੇ ਨਾਲ ਵੀ ਕੋਈ ਜ਼ਿਆਦਤੀ ਹੁੰਦੀ ਹੈ, ਮਲੇਰਕੋਟਲਾ ਦੀ ਧਰਤੀ ਤੋਂ ਹਮੇਸ਼ਾ ਉਹਨਾਂ ਦੇ ਲਈ ਆਵਾਜ਼ ਉੱਠੀ ਹੈ ਔਰ ਹਰ ਧਰਮ ਲਈ ਉੱਠੂਗੀ। ਇੱਕ ਸੀਐਮ ਸਾਹਿਬ ਜੋ ਇੱਕ ਪਬਲਿਕ ਲਈ ਮੋਟੀਵੇਟ ਕਰਦੇ ਨੇ, ਉਹਨਾਂ ਨੂੰ ਦੇਖ ਕੇ ਅਸੀਂ ਮੋਟੀਵੇਟ ਹੋਣਾ ਹੈ। ਅਗਰ ਉਹ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਨਗੇ ਤਾਂ ਕੱਲ੍ਹ ਨੂੰ ਪਬਲਿਕ ਲੋਕਾਂ ਦੀਆਂ ਧੀਆਂ ਭੈਣਾਂ ਦੇ ਜਾਂਦਿਆਂ ਦੇ ਕੱਪੜੇ ਖਿੱਚੂਗੀ। ਸਾਨੂੰ ਸੰਵਿਧਾਨ ਨੇ ਰਾਈਟ ਦਿੱਤਾ ਹੈ, ਅਸੀਂ ਪਰਦਾ ਕਰੀਏ, ਅਸੀਂ ਨਾ ਕਰੀਏ, ਇਹ ਸਾਡਾ ਫੰਡਾਮੈਂਟਲ ਰਾਈਟ ਹੈ। ਸਾਡੇ ਤੋਂ ਛੀਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਸੀਐਮ ਸ਼ਰਮਨਾਕ ਕਾਰ ਹੈ ਉਹਨਾਂ ਦਾ। ਕੱਲ੍ਹ ਨੂੰ ਅੱਜ ਉਹਨਾਂ ਨੇ ਇਹ ਕਰਕੇ ਸਾਬਤ ਕੀ ਕੀਤਾ ਹੈ? ਉਹਨਾਂ ਨੇ ਇੱਕ ਕੁੜੀ ਦਾ ਹਿਜਾਬ ਖਿੱਚਿਆ ਹੈ, ਲੋਕਾਂ ਨੇ ਉਹਨਾਂ ਤੋਂ ਮੋਟੀਵੇਟ ਹੋਣਾ ਹੈ। ਕੱਲ੍ਹ ਨੂੰ ਉਹਨਾਂ ਦੀ ਬੇਟੀ ਦੇ ਕੱਪੜੇ ਵੀ ਖਿੱਚੂਗਾ ਕੋਈ ਦੇਖ ਕੇ। ਜਦ ਇੱਕ ਸੀਐਮ ਦਾ ਕੁਝ ਨਹੀਂ ਕਰ ਸਕੇ ਤਾਂ ਉਹਨਾਂ ਦੀ ਬੇਟੀ ਨਾਲ ਇਹ ਜ਼ਿਆਦਤੀ ਕਰਨ ਵਾਲਾ ਵੀ ਇੱਕ ਵਾਰ ਸੋਚੂਗਾ ਵੀ ਮੇਰਾ ਕੋਈ ਕੀ ਕਰ ਲੂਗਾ। ਇਸ ਲਈ ਅਸੀਂ ਸਰਕਾਰ ਤੋਂ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਕਿਸੇ ਦੀ ਐਡੀ ਔਕਾਤ ਨਾ ਹੋ ਸਕੇ ਅੱਗੇ ਲਈ।
ਦੇਖੋ, ਦੇਸ਼ 'ਚ ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਰਾਜ ਸਰਕਾਰਾਂ ਨੇ, ਹਮੇਸ਼ਾ ਹੀ ਘੱਟ ਗਿਣਤੀਆਂ ਦਾ ਜਿਹੜਾ ਅਪਮਾਨ ਕਰਦੀਆਂ ਰਹੀਆਂ ਨੇ ਔਰ ਦਬਾਉਂਦੀਆਂ ਰਹੀਆਂ ਨੇ। ਜੇ ਆਪਾਂ ਮੁਸਲਿਮ ਸਮਾਜ ਦੀ ਗੱਲ ਕਰੀਏ ਤਾਂ ਮੁਸਲਮਾਨਾਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ। ਪਹਿਲਾਂ ਕਿਹਾ ਜਾਂਦਾ ਸੀ ਕਿ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ, ਅਸੀਂ ਲੜਕੀ ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ ਦਾ ਨਾਅਰਾ ਦਿੱਤਾ ਜਾਂਦਾ ਸੀ ਪੂਰੇ ਹਿੰਦੁਸਤਾਨ 'ਚ। ਜਦੋਂ ਸਾਡੀਆਂ ਲੜਕੀਆਂ ਹੁਣ ਪੜ੍ਹ ਕੇ ਅੱਗੇ ਆ ਰਹੀਆਂ ਨੇ ਤਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਇਹ ਲੜਕੀਆਂ ਜਿਹੜੀਆਂ ਨਕਾਬ ਜਾਂ ਪਰਦੇ ਦੇ ਵਿੱਚ ਰਹਿ ਕੇ ਵੀ ਇਹ ਪੜ੍ਹ ਲਿਖ ਕੇ ਸਾਡੇ ਨਾਲ ਸਟੇਜਾਂ ਸ਼ੇਅਰ ਕਰ ਰਹੀਆਂ ਨੇ, ਇਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ, ਜਿਸ ਕਰਕੇ ਇਹਨਾਂ ਨੂੰ ਹੁਣ ਪੜ੍ਹਾਈ ਤੋਂ ਰੋਕਣ ਲਈ, ਇਹਨਾਂ ਨੂੰ ਅੱਗੇ ਆਉਣ ਤੋਂ ਰੋਕਣ ਲਈ ਉਹਨਾਂ ਨੂੰ ਸ਼ਰੇਆਮ ਸਟੇਜਾਂ ਤੇ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਅਗਰ ਇੱਕ ਰਾਜ ਦਾ ਮੁੱਖ ਮੰਤਰੀ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਹੈ ਤਾਂ ਬਾਕੀ ਜਿਹੜਾ ਇਹਨਾਂ ਦੇ ਨਿਚਲੇ ਚੇਲੇ ਚਪੱਟੇ ਨੇ ਜਾਂ ਜਿਹੜੇ ਇਹਨਾਂ ਦੇ ਹੋਰ ਮੰਤਰੀ ਨੇ, ਅਸੀਂ ਉਹਨਾਂ ਤੋਂ ਔਰਤਾਂ ਦੀ ਇੱਜ਼ਤ ਦੀ ਕੀ ਉਮੀਦ ਕਰ ਸਕਦੇ ਹਾਂ?
11 ਵਾਰ ਸੀਐਮ ਬਣੇ ਨੇ, ਕੀ ਲੱਗਦਾ ਮਰਿਆਦਾ?
ਦੇਖੋ, 11 ਵਾਰ ਸੀਐਮ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਕੋਈ ਸੀਐਮ ਬਣ ਜਾਣਾ, ਨੇਤਾ ਬਣ ਜਾਣਾ, ਲੋਕਾਂ ਦੇ ਇੱਧਰ ਹੇਰ ਫੇਰ ਤੋੜ ਜੋੜ ਕਰਕੇ ਸੀਐਮ ਬਣ ਜਾਣਾ ਵੱਡੀ ਗੱਲ ਨਹੀਂ ਹੁੰਦੀ। ਇੱਕ ਲੋਕਾਂ ਦਾ, ਆਵਾਮ ਦਾ ਲੀਡਰ ਬਣਨਾ ਬੜੀ ਗੱਲ ਹੁੰਦੀ ਹੈ, ਚਾਹੇ ਤੁਸੀਂ ਜਿੱਤਦੇ ਹੋ ਚਾਹੇ ਨਾ ਹਾਰਦੇ ਹੋ, ਪਰ ਇੱਕ ਲੋਕਾਂ ਦੇ, ਚੰਗੇ ਲੋਕਾਂ ਦੀ ਆਵਾਜ਼ ਬਣਨਾ ਇਹ ਸਭ ਤੋਂ ਬੜੀ ਗੱਲ ਹੁੰਦੀ ਹੈ। ਔਰ ਜਿੱਥੇ ਹੈ ਇਹਨਾਂ ਦੀ ਗੱਲ ਹੈ, ਉਹ ਤਾਂ ਮੈਂ ਇਹ ਕਹੂੰਗੀ ਕਿ ਇਹਨਾਂ ਦਾ ਜਿਹੜਾ ਨਕਾਬ ਸੀ ਬਹੁਤ ਅੱਛਾ ਹੋਇਆ ਕਿ ਜਿਹੜੇ ਲੋਕਾਂ ਦੀ, ਮੁਸਲਿਮ ਵੋਟ, ਲੋਕਾਂ ਦੀ ਵੋਟ ਲੈ ਲੈ ਕੇ ਇਹ ਅੱਗੇ ਆਉਂਦੇ ਰਹੇ ਨੇ ਹਮੇਸ਼ਾ, ਅੱਜ ਇਹਨਾਂ ਦਾ ਚਿਹਰਾ, ਜਿਹੜਾ ਚਿਹਰੇ ਤੇ ਨਕਾਬ ਲੱਗਿਆ ਹੋਇਆ ਸੀ, ਇਹ ਮੁਸਲਿਮ ਲੋਕਾਂ ਨੂੰ ਵੀ ਪਹਿਚਾਨਣਾ ਚਾਹੀਦਾ ਔਰ ਘੱਟ ਗਿਣਤੀਆਂ ਨੂੰ ਵੀ ਪਹਿਚਾਨਣਾ ਚਾਹੀਦਾ ਕਿ ਇੱਥੇ ਕੋਈ ਸੁਰੱਖਿਅਤ ਨਹੀਂ ਹੈ। ਜੇ ਇਹ ਮੁਸਲਿਮ ਔਰਤ ਦੇ ਨਕਾਬ ਨੂੰ ਇੱਕ ਕੱਪੜਾ ਕਹਿ ਕੇ ਇਦਾਂ ਜ਼ਲੀਲ ਕਰਦੇ ਨੇ ਤੇ ਉਹਨਾਂ ਦੇ ਗਿਰੀਰਾਜ ਵਰਗੇ ਮੰਤਰੀ ਉਹ ਕਹਿ ਰਹੇ ਨੇ ਕਿ ਇੱਕ ਕੱਪੜਾ ਹੀ ਸੀ, ਫਿਰ ਕੀ ਹੋ ਗਿਆ, ਇਹ ਹੱਥ ਕਿਤੇ ਹੋਰ ਵੀ ਲੱਗ ਸਕਦਾ ਸੀ। ਤਾਂ ਮੈਂ ਸਮਝਦੀ ਹਾਂ ਕਿ ਇਹਨਾਂ ਨੂੰ, ਸਾਡੀਆਂ ਲੜਕੀਆਂ ਨੂੰ ਸੈਲਫ ਡਿਫੈਂਸ ਲਈ ਅੱਗੇ ਆਉਣਾ ਚਾਹੀਦਾ। ਪੜ੍ਹਨ ਦੇ ਨਾਲ ਨਾਲ ਸੈਲਫ ਡਿਫੈਂਸ ਵੀ ਬਹੁਤ ਜ਼ਰੂਰੀ ਹੈ ਕਿ ਜੇ ਕੋਈ ਬੰਦਾ ਇਸ ਤਰੀਕੇ ਨਾਲ ਹੱਥ ਹੋ, ਚਾਹੇ ਮੰਤਰੀ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਚਾਹੇ ਉਹ ਕਿਸੇ ਦੇਸ਼ ਦਾ ਰਾਜਾ ਕਿਉਂ ਨਾ ਹੋਵੇ, ਅਗਰ ਹੱਥ ਪਾਉਣ ਦੀ ਕੋਸ਼ਿਸ਼ ਕਰੇ ਤਾਂ ਉਹਦਾ ਹੱਥ ਉੱਥੇ ਹੀ ਕੱਟ ਦੇਣਾ ਚਾਹੀਦਾ।
ਨਿਤਿਸ਼ ਕੁਮਾਰ ਜੀ ਨੇ ਜੋ ਹਰਕਤ ਕੀਤੀ ਹੈ ਲੇਡੀਜ਼ ਨਾਲ, ਜਦੋਂ ਉਹਨਾਂ ਨੂੰ ਡਾਕਟਰੀ ਦੀ ਡਿਗਰੀ ਦਿੱਤੀ ਜਾ ਰਹੀ ਸੀ, ਇਹ ਬਹੁਤ ਹੀ ਸ਼ਰਮਨਾਕ ਹਰਕਤ ਹੈ, ਕਿਉਂਕਿ ਜੇ ਆਪਾਂ ਔਰਤਾਂ ਨੂੰ ਪੜ੍ਹਾਵਾਂਗੇ ਨਹੀਂ, ਪਹਿਲਾਂ ਤਾਂ ਕਹਿੰਦੇ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਜਦੋਂ ਆਪਣੀ ਘੱਟ ਗਿਣਤੀ ਵਾਲੀ ਲੜਕੀਆਂ ਪੜ੍ਹ ਕੇ ਅੱਗੇ ਆਉਂਦੀਆਂ ਨੇ ਤਾਂ ਉਹਨਾਂ ਨਾਲ ਇਸ ਤਰ੍ਹਾਂ ਦੇ ਸਲੂਕ ਕੀਤਾ ਜਾਂਦਾ ਹੈ, ਜੋ ਕਿ ਬੇਹੱਦ ਹੀ ਸ਼ਰਮਨਾਕ ਹੈ, ਕਿਉਂਕਿ ਇਹ ਸੈਕੂਲਰ ਇੰਡੀਆ ਹੈ, ਲੋਕਤੰਤਰ ਹੈ ਤੇ ਧਰਮ ਨਿਰਪੇਖ ਹੈ, ਤੇ ਇਸਲਾਮ ਪੂਰੀ ਇਜਾਜ਼ਤ ਦਿੰਦਾ ਕਿ ਆਪਾਂ ਆਪਣਾ ਪਹਿਰਾਵਾ ਪਹਿਨ ਕੇ ਜਾ ਵੀ ਸਕਦੇ ਹਨ, ਉਤਾਰ ਵੀ ਸਕਦੇ ਹਨ, ਲੇਕਿਨ ਕਿਸੇ ਦੀ ਇੰਨੀ ਹਿੰਮਤ ਨਹੀਂ ਹੋਣੀ ਚਾਹੀਦੀ ਕਿ ਉਸ ਨੂੰ ਮੰਚ ਵਿੱਚ ਸਰੇਆਮ ਪਬਲਿਕ ਵਿੱਚ ਉਹਦਾ ਨਕਾਬ ਜਾਂ ਹਿਜਾਬ ਖਿੱਚਿਆ ਜਾਵੇ, ਜੋ ਕਿ ਬਹੁਤ ਹੀ ਨਿੰਦਣਯੋਗ ਹੈ।
ਰਾਜਸਥਾਨ ਦੇ ਵਿੱਚ ਘੁੰਗਟ ਆ, ਉਹਨਾਂ ਦਾ ਪਹਿਰਾਵਾ ਉਹਨਾਂ ਦਾ ਇਹ ਤਾਂ ਕੱਲ੍ਹ ਨੂੰ ਉਹਨਾਂ ਨਾਲ ਵੀ ਆ ਜਾਊ।
ਜੀ, ਬਿਲਕੁਲ ਹੋ ਸਕਦਾ ਹੈ। ਇਹ ਕੋਈ ਇਹ ਔਰਤ ਦਾ ਮਸਲਾ ਨਹੀਂ ਹੈ, ਇਹ ਸਾਰੇ ਧਰਮ ਦੀਆਂ ਔਰਤਾਂ ਦਾ ਮਸਲਾ ਬਣਿਆ ਹੋਇਆ, ਜੋ ਕਿ ਬਹੁਤ ਹੀ ਗਲਤ ਹੈ, ਕਿਉਂਕਿ ਇਹ ਜਿਹੜੇ ਯੋਗੀ, ਮੋਦੀ ਔਰ ਨਿਤਿਸ਼ ਕੁਮਾਰ ਹੈ, ਇਹਨਾਂ ਵਿੱਚ ਇਹਨਾਂ ਦੀ ਇਨਸਾਨੀਅਤ ਨਹੀਂ ਬੋਲਦੀ, ਇਹਨਾਂ 'ਚ RSS ਬੋਲਦਾ, ਜੋ ਕਿ ਔਰਤਾਂ ਨੂੰ ਬਿਲਕੁਲ ਹੀ ਦੱਬਣਾ ਕੁਚਲਣਾ ਚਾਹੁੰਦੇ ਨੇ ਕਿ ਜੋ ਅੱਗੇ ਨਾ ਵਧਣ। ਤੁਸੀਂ ਦੇਖਿਆ ਹੋਣਾ ਕੈਂਪਸ ਵਿੱਚ, ਯੂਨੀਵਰਸਿਟੀਆਂ ਵਿੱਚ ਵੀ ਇਹੀ ਕੀਤਾ ਜਾ ਰਿਹਾ ਕਿ ਜਿੱਥੇ ਵੀ ਲੇਡੀਜ਼ ਆਪਣੇ ਹਿਜਾਬ 'ਚ ਆਉਂਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ ਜਾ ਰਿਹਾ। ਬਿਲਕੁਲ ਜੀ, ਬਿਲਕੁਲ ਭੇਦਭਾਵ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਨਿੰਦਣਯੋਗ ਹੈ ਤੇ ਅਸੀਂ ਇਹਦੀ ਸਖਤ ਮੁਜ਼ੰਮਤ ਕਰਦੇ ਹਾਂ ਔਰ ਆਪਾਂ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਕਿ ਇਸ ਵੱਲ ਵੱਧ ਤੋਂ ਵੱਧ ਇਸ ਨੂੰ ਭੰਨਿਆ ਜਾਵੇ ਔਰ ਮਾਫੀ ਮੰਗਣ ਯੋਗ ਬਣਾਇਆ ਜਾਵੇ, ਤਾਂ ਕਿ ਔਰਤਾਂ ਬੇਝਿਜਕ ਹੋ ਕੇ ਆਪਣਾ ਇਹਦੇ ਵਿੱਚ ਸਮਾਜ ਵਿੱਚ ਆਪਣਾ ਸਥਾਨ ਪਾ ਸਕਣ। ਜੋ ਕਿ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਅਗਰ ਅੱਜ ਮਿਨਿਸਟਰ ਨੇ ਜਾਂ ਸੀਐਮ ਇਸ ਤਰ੍ਹਾਂ ਕਰਦਾ ਹੈ ਤਾਂ ਬਾਕੀ ਪਬਲਿਕ ਕਿਉਂ ਨਹੀਂ ਕਰੇਗੀ? ਇਸ ਲਈ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਆਪਾਂ ਡੀਸੀ ਸਾਹਿਬ ਨੂੰ ਵੀ ਕਿਹਾ ਕਿ ਔਰ ਸਰਕਾਰ ਨੂੰ ਵੀ ਕਹਿੰਦੇ ਆ, ਕੇਂਦਰੀ ਸਰਕਾਰ ਨੂੰ ਕਹਿੰਦੇ, ਇਸ ਵਕਤ ਜੋ ਵੀ ਹੈ ਇਹ ਸਖਤ ਲਫ਼ਜ਼ਾਂ ਵਿੱਚ ਅਸੀਂ ਮੁਜ਼ੰਮਤ ਕਰ ਰਹੇ ਹਾਂ।